ਪੰਜਾਬ ਵਿੱਚ 40 ਤੋਂ ਪਾਰ ਪਹੁੰਚਿਆ ਤਾਪਮਨ ਤਿੰਨ ਦਿਨਾਂ ਲਈ ਅਲਰਟ ਹੋਇਆ ਜਾਰੀ ਵਿਭਾਗ ਵੱਲੋਂ 40 ਡਿਗਰੀ ਤਾਪਮਨ ਰਿਕਾਰਡ ਕੀਤਾ ਗਿਆ ਹੈ ਤੇ ਤਿੰਨ ਦਿਨਾਂ ਦਾ ਅਲਰਟ ਜਾਰੀ ਹੋਇਆ ਹੈ ਉੱਤਰ ਭਾਰਤ ਸਹਿਤ ਵਿਪੰਨ ਰਾਜوں ਵਿੱਚ ਗਰਮੀ ਦਾ ਜੋਰ ਵਧਣੇ ਲੱਗਾ ਹੈ ਪਿਛਲੇ 2-3 ਦਿਨਾਂ ਵਿੱਚ ਗਰਮੀ ਗਰਮ ਹਵਾਵਾਂ ने जोर पकड़ना शुरू कर दिया है जिससे जनजीवन अस्त व्यस्त होने लगा है पंजाब में पारा चाली के पार पहुंच चुका है जो कि सामान्य गर्मी की समाओं से ऊपर जाने को तैयार है मौसम विभाग के के चंडीगढ़ केंद्र द्वारा जारी अंकड़ों के मुताबिक पंजाब हरियाणा में अगले तीन दिनों लिए येलो अलर्ट जारी किया गया है ਇਸਕੇ ਚਲਤੇ ਹੋਏ ਆਂਦੀ ਆਂਦੀ ਚੱਲਣੇ ਬਿਜਲੀ ਚਮਕਣੇ ਔਰ ਤੂਫਾਨ ਆਉਣੇ ਕੀ ਸੰਭਾਵਨਾ ਜਤਾਈ ਜਾ ਰਹੀ ਹੈ ਕੁਝ ਇਲਾਕੋਂ ਮੇ ਮੌਸਲਾਦਾਰ ਬਾਰਿਸ਼ ਹੋ ਸਕਤੀ ਹੈ ਇਹ ਅਲਰਟ 13 14 15 April ਕੇ ਲਈ ਜਾਰੀ ਕੀਆ ਗਿਆ ਹੈ ਦੋਸਤੋਂ ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ ਤਾਂ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਤਾਂ ਜੋ ਬਾਹਰ ਅੰਦਰ ਜਾਣੇ ਵਾਲੇ ਦੋਸਤ ਐਵੇਂ ਮਿੱਤਰ ਹੈ ਉਹ ਸੋਚ ਸਮਝ ਕਰ ਜਾਏ